ਜਿਹੜੀਆਂ ਸੰਗਤਾਂ ਅੰਮ੍ਰਿਤ ਛਕਣ ਬਾਰੇ ਅਜੇ ਸੋਚ ਰਹੀਆਂ ਨਾ, ਉਹ ਜ਼ਰੂਰ ਧਿਆਨ ਦੇਣ। ਅੰਮ੍ਰਿਤ ਛਕਣ ਤੋਂ ਪਹਿਲਾਂ ਘੱਟੋ ਘੱਟ ਦੋ ਮਹੀਨੇ ਪਹਿਲਾਂ ਤੁਹਾਡੀ ਤਿਆਰੀ ਹੋਣੀ ਚਾਹੀਦੀ ਹੈ। ਦੋ ਮਹੀਨੇ ਪਹਿਲਾਂ ਲਗਾਤਾਰ ਅੰਮ੍ਰਿਤ ਵੇਲੇ ਉੱਠੋ। ਅੰਮ੍ਰਿਤ ਵੇਲੇ ਉੱਠ ਕੇ ਮੂਲ ਮੰਤਰ ਦਾ ਪਾਠ, ਜਪਜੀ ਸਾਹਿਬ ਦਾ ਜਾਪ, ਜਾਪ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਸ਼ਾਮ ਵੇਲੇ ਸੋਹ ਦਾ ਰਹਿਰਾਸ, ਸੌਣ ਵੇਲੇ ਸੋਹਿਲਾ ਸਾਹਿਬ। ਪਹਿਲਾਂ ਤਿਆਰੀ ਕਰੋ ਦੋ ਢਾਈ ਮਹੀਨੇ, ਫਿਰ ਕੇਸ ਜਿਨ੍ਹਾਂ ਨੇ ਕਟਾਏ ਉਹ ਰੱਖ ਲੈਣ। ਰਹਿਤ ਮਰਜ਼ਾਦਾ ਹੈ, ਉਸ ਨੂੰ ਪੜ੍ਹਨਾ ਵੀ ਕੀ ਕੀ ਸਿੱਖੀ ਦੇ ਅਸੂਲ ਹੈ, ਕੀ ਕੀ ਕਰਨਾ ਹੈ। ਇਹ ਚੀਜ਼ਾਂ ਪੜ੍ਹ ਕੇ, ਸਾਰਾ ਕੁਝ ਵਿਚਾਰ ਕੇ, ਗੁਰਬਾਣੀ ਸੰਥਿਆ ਲੈ ਕੇ, ਦੁਨੀਆ ਦੇ ਵਿੱਚ ਵੀ ਕਿਸੇ ਸਕੂਲ ਦੇ ਵਿੱਚ ਆਪਾਂ ਪੜ੍ਹਨੇ ਪੈਣਾ ਹੋਵੇ ਨਾ, ਤੇ ਉੱਥੇ ਸਕੂਲ ਦੇ ਵਿੱਚ ਜਾਣ ਤੋਂ ਪਹਿਲਾਂ ਤਿਆਰੀ ਕਰਦਾ ਬੰਦਾ ਵੀ ਉੱਥੇ ਟੈਸਟ ਹੋਣਾ। ਸੋ ਇਸੇ ਤਰ੍ਹਾਂ ਆਪਾਂ ਦੇ ਸਿੱਖੀ ਦੇ ਸਕੂਲ ਦੇ ਵਿੱਚ ਦਾਖਲ ਹੋਣਾ ਹੈ, ਸੋ ਪਹਿਲਾਂ ਹੀ ਆਪਾਂ ਨੂੰ ਤਿਆਰੀ ਕਰਨੀ ਚਾਹੀਦੀ ਹੈ। ਜਿਹੜੀਆਂ ਸੰਗਤਾਂ ਅੰਮ੍ਰਿਤ ਛਕਣ ਬਾਰੇ ਅਜੇ ਸੋਚ ਰਹੀਆਂ ਨਾ, ਉਹ ਜ਼ਰੂਰ ਧਿਆਨ ਦੇਣ। ਅੰਮ੍ਰਿਤ ਛਕਣ ਤੋਂ ਪਹਿਲਾਂ ਘੱਟੋ ਘੱਟ ਦੋ ਮਹੀਨੇ ਪਹਿਲਾਂ ਤੁਹਾਡੀ ਤਿਆਰੀ ਹੋਣੀ ਚਾਹੀਦੀ ਹੈ। ਦੋ ਮਹੀਨੇ ਪਹਿਲਾਂ ਲਗਾਤਾਰ ਅੰਮ੍ਰਿਤ ਵੇਲੇ ਉੱਠੋ। ਅੰਮ੍ਰਿਤ ਵੇਲੇ ਉੱਠ ਕੇ ਮੂਲ ਮੰਤਰ ਦਾ ਪਾਠ, ਜਪਜੀ ਸਾਹਿਬ ਦਾ ਜਾਪ, ਜਾਪ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਸ਼ਾਮ ਵੇਲੇ ਸੋਹ ਦਾ ਰਹਿਰਾਸ, ਸੌਣ ਵੇਲੇ ਸੋਹਿਲਾ ਸਾਹਿਬ। ਪਹਿਲਾਂ ਤਿਆਰੀ ਕਰੋ ਦੋ ਢਾਈ ਮਹੀਨੇ, ਫਿਰ ਕੇਸ ਜਿਨ੍ਹਾਂ ਨੇ ਕਟਾਏ ਉਹ ਰੱਖ ਲੈਣ। ਰਹਿਤ ਮਰਜ਼ਾਦਾ ਹੈ, ਉਸ ਨੂੰ ਪੜ੍ਹਨਾ ਵੀ ਕੀ ਕੀ ਸਿੱਖੀ ਦੇ ਅਸੂਲ ਹੈ, ਕੀ ਕੀ ਕਰਨਾ ਹੈ। ਇਹ ਚੀਜ਼ਾਂ ਪੜ੍ਹ ਕੇ, ਸਾਰਾ ਕੁਝ ਵਿਚਾਰ ਕੇ, ਗੁਰਬਾਣੀ ਸੰਥਿਆ ਲੈ ਕੇ, ਦੁਨੀਆ ਦੇ ਵਿੱਚ ਵੀ ਕਿਸੇ ਸਕੂਲ ਦੇ ਵਿੱਚ ਆਪਾਂ ਪੜ੍ਹਨੇ ਪੈਣਾ ਹੋਵੇ ਨਾ, ਤੇ ਉੱਥੇ ਸਕੂਲ ਦੇ ਵਿੱਚ ਜਾਣ ਤੋਂ ਪਹਿਲਾਂ ਤਿਆਰੀ ਕਰਦਾ ਬੰਦਾ ਵੀ ਉੱਥੇ ਟੈਸਟ ਹੋਣਾ। ਸੋ ਇਸੇ ਤਰ੍ਹਾਂ ਆਪਾਂ ਦੇ ਸਿੱਖੀ ਦੇ ਸਕੂਲ ਦੇ ਵਿੱਚ ਦਾਖਲ ਹੋਣਾ ਹੈ, ਸੋ ਪਹਿਲਾਂ ਹੀ ਆਪਾਂ ਨੂੰ ਤਿਆਰੀ ਕਰਨੀ ਚਾਹੀਦੀ ਹੈ।